ਮੇਰੇ ਨਾਲ 11 ਲੱਖ ਰੁਪਏ ਦਾ ਸਾਈਬਰ ਕਰਾਈਮ ਹੋ ਚੁੱਕੀ ਹੈ। ਮੈਂ ਐਕਚੁਅਲੀ ਗੈਸ ਸਿਲੰਡਰ ਆਪਣਾ ਬੁੱਕ ਕਰਾਇਆ ਸੀ। ਮੈਂ ਉਹਨੂੰ ਦੱਸਿਆ ਕਿ ਅਦਾ ਦਾ ਮੇਰੀ ਨੂੰ ਕਹਿੰਦੇ ਗੈਸ ਨਹੀਂ ਆ ਰਹੀ। ਉਹ ਕਹਿੰਦਾ ਜੀ ਤੁਹਾਨੂੰ ਇੱਕ 10 ਰੁਪਏ ਦੀ ਫਰਚੀ ਘਟਾਣੀ ਪੈਗੀ ਜਿਸ ਕਰਕੇ ਉਹ ਗਵਰਨਮੈਂਟ ਨੇ ਨਵਾਂ ਰੂਲ ਬਣਾ ਦਿੱਤਾ ਹੈ ਨਾ। ਮੈਂ ਕਹਿੰਦੀ ਮੈਂ ਸੀਨੀਅਰ ਸਿਟੀਜ਼ਨ ਹਾਂ ਸਾਨੂੰ ਇਸ ਚੀਜ਼ ਦੀ ਨੌਲੇ ਨਹੀਂ ਹੈਗੀ। ਕੀ ਸਿਸਟਮ ਹੁੰਦਾ। ਕਹਿੰਦਾ ਜੀ ਮੈਂ ਫਿਰ WhatsApp ਦੇ ਉੱਤੇ ਆਣਾ। ਉਹਨਾਂ ਨੇ ਮੇਰਾ ਹੈਂਗ ਹੈਂਗ ਕਰ ਲਿਆ ਕਦ ਮੈਂ ਜਦੋਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰਾਂ ਫੋਨ ਕੱਟਣ ਦੇ باوجود ਵੀ ਡੈਡ ਕਰਕੇ ਵੀ ਮੈਂ ਜਦੋਂ ਦੁਆਰਾ ਚਾਲੂ ਕਰਾਂ ਤਦ ਵੀ ਫੋਨ ਮੇਰਾ ਉਹਦੇ ਕੋਲ ਹੀ ਚੱਲ ਰਿਹਾ ਸੀਗਾ ਕਿੰਨੇ ਰੁਪਏ ਤੋਂ ਬਦੋਂ ਕਰ ਜਿਹੜਾ ਬਾਈ ਮੇਰੇ ट्रांजैक्शन ਹੋ ਸਕਤੀਆਂ ਸੀ 50 50000 ਰੁਪਏ ਦੀਆਂ 11 ਲੱਖ ਰੁਪਏ ਮੇਰਾ ਮੇਰੇ ਮੈਂ ਕਿਧਰ ਤੋਂ ਹੋਂ ਦੇ ਵਿੱਚੋਂ ਨਿਕਲ ਜਾ ਸਾਈਬਰ ਕ੍ਰਾਈਮ ਦੇ ਵਿੱਚ ਉੱਠ ਕੇ ਜਾ ਕੇ ਕਰਾਇਆ ਉੱਥੋਂ ਪਤਾ ਲੱਗਿਆ ਤੁਹਾਨੂੰ ਕੋਈ ਕੋਈ ਬੰਬਈ ਕੋਈ ਦਿੱਲੀ ਕੋਈ ਹਦਰਾਬਾਦ ਕੋਈ ਅਸਾਮ ਦੇ ਵਿੱਚ ਇਹ ਟ੍ਰਾਂਜੈਕਸ਼ਨਾਂ ਘੁੰਮੀਆਂ ਹੋਈਆਂ ਸਾਰੀਆਂ ਮੇਰਾ ਨਾਮ ਰਕੇਸ਼ ਖੰਨਾ ਹੈ ਜੀ ਮੇਰੀ 72+ ਏਜ ਹੈਗੀ ਮੇਰੇ ਨਾਲ 11 ਲੱਖ ਰੁਪਏ ਦਾ ਸਾਈਬਰ ਕ੍ਰਾਈਮ ਹੋ ਚੁੱਕੀ ਹੈ ਜੀ ਮੈਂ ਐਕਚੁਅਲੀ ਗੈਸ ਸਿਲੰਡਰ ਆਪਣਾ ਬੁੱਕ ਕਰਾਇਆ ਸੀਗਾ ਜਰਡਨ ਬੁੱਕ ਰਾਏ ਸੁੱਤ 6-7 ਦਿਨ ਨਹੀਂ ਆਇਆ ਤਾਂ ਮੈਂ ਉਹ ਇਹਨਾਂ ਉਹਨਾਂ ਨੂੰ ਜਿੱਥੇ ਏਜੰਸੀ ਹੈਗੀ ਹੈ ਉਹਨਾਂ ਨੂੰ ਫੋਨ ਕਰ ਰਿਹਾ ਉਹ ਫੋਨ ਨਾਲ ਵੀ ਨਹੀਂ ਚੱਲ ਰਿਹਾ ਨਾ ਲੈਂਡਲਾਈਨ ਤੋਂ ਫੋਨ ਚੱਲ ਰਿਹਾ ਸੀ ਮੈਂ ਕਿਹਾ ਚਲੋ ਇਹਨਾਂ ਦੇ ਉੱਪਰ ਸੀਨੀਅਰ ਨਾਲ ਗੱਲ ਕਰਾਂ ਇਹਨਾਂ ਦਾ ਸੀਨੀਅਰ 1906 ਨੰਬਰ ਹੈ ਮੈਂ ਉੱਥੇ ਫੋਨ ਕੀਤਾ ਉਹ ਬਿਲਕੁਲ ਇੱਕਦਮ ਡੱਡ ਆ ਰਿਹਾ ਸੀ ਫੋਨ 'ਤੇ ਨਾ ਕੋਈ ਸਾਇਲੈਂਸ ਆ ਰਿਹਾ ਸੀ ਉਸ ਤੋਂ ਬਾਅਦ ਉਹ ਜੋ ਬੰਦ ਹੋਇਆ ਤਾਂ ਉਸ ਤੋਂ ਬਾਅਦ ਥੱਲੇ ਆ ਗਿਆ ਫੋਨ ਨੰਬਰ ਕਿ ਜੀ ਐਲਪੀਜੀ ਦੀ ਤੁਹਾਡੀ ਗੈਸ ਸਰਵਿਸ ਹੈਲਪਲਾਈਨ ਮੈਂ ਉਹ ਨੰਬਰ ਦੱਬਿਆ ਉਧਰੋਂ ਦੂਸਰੀ ਸਾਈਡ ਤੋਂ ਬੰਦਾ ਬੋਲਿਆ ਕਿ ਜੀ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ ਹਾਂ ਜੀ ਮੈਂ ਉਹਨੂੰ ਦੱਸਿਆ ਕਿ ਅੱਦਾ ਦਾ ਮੇਰੀ ਨੋ ਕਹਿੰਦੇ ਗੈਸ ਨਹੀਂ ਆ ਰਹੀ ਉਹ ਕਹਿੰਦਾ ਜੀ ਤੁਹਾਨੂੰ ਇੱਕ 10 ਰੁਪਏ ਦੀ ਪਰਚੀ ਕਟਾਣੀ ਪੈਗੀ ਜਿਸ ਕਰਕੇ ਉਹ ਗਵਰਨਮੈਂਟ ਨੇ ਨਵਾਂ ਰੂਲ ਬਣਾ ਦਿੱਤਾ ਹੈਗਾ ਉਹ ਤੁਸੀਂ ਪਰਚੀ ਕਟਾਓਗੇ ਤਾਂ ਤੁਹਾਡਾ ਸਿਲੰਡਰ ਵੀ ਆਏਗਾ ਤੇ ਉਸ ਤੋਂ ਬਾਅਦ ਬੁਕਿੰਗ ਵੀ ਅੱਗੇ ਨੂੰ ਹੋਏਗੀ ਅਦਰਵਾਈਜ਼ ਨਹੀਂ ਮੈਂ ਕਹਿੰਦੀ ਮੈਂ ਸੀਨੀਅਰ ਸਿਟੀਜਨਾਂ ਸਾਨੂੰ ਇਸ ਚੀਜ਼ ਦੀ ਨੌਲੇ ਨਹੀਂ ਹੈਗੀ ਕੀ ਸਿਸਟਮ ਹੁੰਦਾ ਕਹਿੰਦਾ ਜੀ ਮੈਂ ਫਿਰ ਵਟਸਐਪ ਦੇ ਉੱਤੇ ਆਣਾ ਤੁਸੀਂ ਮੈਨ ਨਾਲ ਉਸ ਦੇ ਉੱਤੇ ਉੱਥੇ ਆ ਜਾਓ ਮੈਂ ਤੁਹਾਨੂੰ ਨੋਕੇ ਹੁੰਦੇ ਆ ਉਹ ਸਾਰਾ ਪ੍ਰੋਸੈਸ ਦੱਸਾਂ ਉਹਨੇ ਪ੍ਰੋਸੈਸ ਦੱਸਣਾ ਸ਼ੁਰੂ ਕੀਤਾ ਮੇਰਾ ਸਾਰਾ ਹੀ ਬੈਂਕ ਦਾ ਅਕਾਊਂਟ ਨੰਬਰ ਡੈਬਿਟ ਅਕਾਊਂਟ ਨੰਬਰ ਵਗੈਰਾ ਮੇਰੀ ਏਜ ਵਗੈਰਾ ਪੁੱਛ ਕੇ ਦੇਖ ਕੇ ਨਹੀਂ ਏਜ ਹੈ ਤਾਂ ਉਸ ਤੋਂ ਬਾਅਦ ਉਹਨੇ ਮੇਰੇ ਤੋਂ ਬੈਂਕ ਦੇ ਵਿੱਚੋਂ ਨੋਕੇ ਦਾ ਟਰਾਂਜੈਕਸ਼ਨ ਕਮਾਣੀ ਸ਼ੁਰੂ ਕਰਤੀ ਜਦੋਂ ਮੈਂ ਦੇਖਿਆ ਕਿ ਮੇਰੇ ਬੈਂਕ ਦੇ ਵਿੱਚੋਂ ਟਰਾਂਜੈਕਸ਼ਨ ਘੁੰਮਦੀ ਹੈ ਮੈਂ ਫਟਾ ਫਟ ਫੋਨ ਉਹਨੇ ਮੇਰਾ ਹੈਂਗ ਕਰ ਲਿਆ ਤਾਂ ਮੈਂ ਜਦੋਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰਾਂ ਫੋਨ ਕੱਟਣ ਦੇ باوجود ਹੀ ਡੈਡ ਕਰਕੇ ਵੀ ਮੈਂ ਜਦੋਂ ਦੁਆਰਾ ਚਾਲੂ ਕਰਾ ਤਦ ਵੀ ਫੋਨ ਮੇਰਾ ਉਹਦੇ ਕੋਲ ਹੀ ਚੱਲ ਰਿਹਾ ਸੀਗਾ ਮੈਂ ਫਿਰ ਮੈਥੋਂ ਨੱਠ ਕੇ ਬੈਂਕ ਦੇ ਵਿੱਚ ਗਿਆ ਬੈਂਕ ਬੈਂਕ ਬੰਦ ਸੀਗਾ ਬੈਂਕ ਦੇ ਕੰਪਲਾਈਨ ਨੂੰ ਮੈਂ ਫੋਨ ਕੀਤਾ ਉਹਨੇ ਨੂੰ ਕਹਿੰਦਾ ਉੱਥੋਂ ਫਿਰ ਮੈਂ ਫੋਨ ਕੱਟ ਕੇ ਤਾਂ ਮੈਨੇਜਰ ਉਸਲੇ ਉਹਨਾਂ ਨੇ ਰਾਤ ਨੂੰ ਫੋਨ ਬੈਂਕ ਖੋਲੇ ਆਪਣਾ ਖੋਲ ਕੇ ਮੇਰਾ ਅਕਾਊਂਟ ਸੀਲ ਕਰਾਇਆ ਤਾਂ ਉਹ ਕਹਿੰਦੇ ਸੀ ਅਸੀਂ ਆਈਐਫਐਸਸੀ ਕੋਡ ਵੀ ਕਹਿੰਦੇ ਭੇਜ ਦੇਵਾਂਗੇ ਮਗਰ ਉਹਨਾਂ ਨੇ ਨਹੀਂ ਭੇਜਿਆ ਕਿੰਨਾ ਰੁਪਈਆ ਉਦੋਂ ਤੱਕ ਜਿਹੜਾ ਬਾਈ ਮੇਰੇ ट्रांजैक्शन ਹੋ ਚੁੱਕੀਆਂ ਸੀ 50 5000 ਰੁਪਏ ਦੀਆਂ ਬਾਈ ट्रांजैक्शन ਅਲੱਗ-ਅਲੱਗ ਸਿਟੀ ਦੇ ਵਿੱਚ ਹੋ ਗਈਆਂ 11 ਲੱਖ ਰੁਪਈਆ ਮੇਰਾ ਮੇਰੇ ਬੈਂਕ ਦੇ ਅਕਾਊਂਟ ਦੇ ਵਿੱਚੋਂ ਨਿਕਲ ਚੁੱਕਾ ਹੈ ਨਾ ਉਹਨਾਂ ਨੇ ਇੱਕ ਲਿਸਟ ਕਢਾ ਕੇ ਦਿੱਤੀ ਸੀਗੀ ਕਿ ਕਿ ਕੜੀ-ਕੜੀ ਜਗ੍ਹਾ ਤੇ ਹੋਇਆ ਹੈ ਜੀ ਇਹ ਨਹੀਂ ਸੀ ਮੈਂ ਉਹਦੇ ਵਿੱਚ ਲਿਖਿਆ ਸੀ ਕਿ ਕਿਹੜੇ-ਕਿਹੜੇ ਬੈਂਕ ਦੇ ਵਿੱਚ ਹੈ ਕਿੱਥੇ ਉਸ ਤੋਂ ਬਾਅਦ ਮੇਰੇ ਬੇਟੇ ਨੇ ਸਾਈਬਰ ਅਸੀਂ ਫਿਰ ਉਸ ਤੋਂ ਰਿਪੋਰਟ ਕਰਾਨੇ ਗਏ ਸਾਈਬਰ ਕ੍ਰਾਈਮ ਦੇ ਵਿੱਚ ਉੱਥੇ ਜਾ ਕੇ ਕਢਾਇਆ ਉੱਥੋਂ ਪਤਾ ਲੱਗਿਆ ਥੋੜਾ ਥੋੜਾ ਕੁਝ ਕੁਝ ਬੰਬਈ ਕੋਈ ਦਿੱਲੀ ਕੋਈ ਹਦਰਾਬਾਦ ਕੋਈ ਅਸਾਮ ਦੇ ਵਿੱਚ ਰਿਪੀਟ ट्रांजੈਕਸ਼ਨਾਂ ਘੁੰਮੀਆਂ ਹੋਈਆਂ ਸਾਰੀਆਂ ਨਾ ਕੋਈ ਉਹਨਾਂ ਨੇ ਸਾਨੂੰ ਇੰਸ਼ੋਰੈਂਸ ਨਹੀਂ ਦਿੱਤੀ ਹੋਵੇ ਕਹਿੰਦੇ ਕੋਸ਼ਿਸ਼ ਕਰਦੇ ਆ ਅਸੀਂ ਲੱਗੇ ਹੋਏ ਆ ਮਤਲਬ ਇਹਦੇ ਵਿੱਚ ਚੀਜ਼ ਤਾਂ ਇਹ ਦੇਖਣ ਲਈ ਹੈ ਜਿੱਡੀ ਗਵਰਨਮੈਂਟ ਨੇ ਨਾ ਮੇ ਕਾਨੂੰਨ ਤਾਂ ਬਣਾਤੇ ਨਾ ਮੇ ਮਤਲਬ ਸਿਸਟਮ ਤਾਂ ਚਾਲੂ ਕਰਤੇ ਜਿਹੜੇ ਸਾਡੇ ਤੋਂ 50 ਪਲੱਸ ਤੇ ਜਿੰਨੇ ਵੀ ਸੀਨੀਅਰ ਰਟ ਜਾਣਾ ਇਸ ਅਸੀਂ ਤਾਂ ਉਹੀ ਲਾਲਾ ਲੋਕ ਟਾਈਪ ਦੇ ਬੰਦੇ ਪੁਰਾਣਾ ਟਾਈਪ ਦਾ ਸਾਨੂੰ ਸਿੱਧਾ ਕੈਸ਼ ਦੇ ਉਹ ਕੈਸ਼ ਲੋ ਦਾ ਸਿਸਟਮ ਇਹ ਬੱਚਿਆਂ ਨੂੰ ਸਾਰਾ ਸਭ ਕੁਝ ਪਤਾ ਹੋਊਗਾ ਮਗਰ ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ ਆਏਗਾ ਕੋਈ ਬੈਂਕ ਵੱਲੋਂ ਮੈਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਕੁਝ ਨਹੀਂ ਆਇਆ ਇਹ ਤਾਂ ਕੁਦਰਤੀ ਮੈਂ ਜਦੋਂ ਦੇਖਿਆ ਕਿ ਮੇਰੇ ਅਕਾਊਂਟ ਦੇ ਵਿੱਚੋਂ ਰੁਪਏ ਕੱਢੀ ਜਾ ਰਹੇ ਕੱਢੀ ਜਾ ਰਹੇ ਮੈਂ ਸਕੂਟਰ ਚੱਕ ਕੇ ਨੱਠਿਆ ਫਾਟਾ ਫਾਟ ਦੇ ਕੋਈ ਆਦਮੀ ਨੂੰ ਤਿਆਰ ਹੁੰਦੇ ਨੇ ਕੱਪੜੇ ਪਾਉਂਦੇ ਨੇ ਉਹਨੂੰ ਤਾਲਾ ਲਗਾਉਂਦੇ ਨੇ ਉਹਨੂੰ ਕਰਦੇ ਨੇ ਬੈਂਕ ਤੱਕ ਤਦ ਤੱਕ ਉਹ ਆਪਣਾ ਕੰਮ ਕਰ ਹੀ ਗਏ ਉਹਦੇ ਵਿੱਚ ਹੁਣ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਤੁਹਾਡੀ ਮੰਗੇ ਮੈਂ ਇਸ ਚੀਜ਼ ਦੀ ਕਾਰਵਾਈ ਕਰਦੇ ਕਿ ਕਿਸੇ ਤਰੀਕੇ ਨਾਲ ਗਵਰਨਮੈਂਟ ਮਤਲਬ ਇਸ ਦੇ ਤੇ ਇੰਪਲੀਮੈਂਟ ਕਰੇ ਕਿ ਜ ਸਾਡੇ ਲੋਕਾਂ ਕੋਲ ਇਹੀ ਕਮਾਈ ਦਾ ਸਾਰਾ ਨਾ ਵਿਆਜ ਵਿਆਜ ਤੋਂ ਮੇਰੇ ਕੋਲ ਕੋਈ ਵਪਾਰ ਨਹੀਂ ਕੋਈ ਕੁਝ ਨਹੀਂ ਹੈ ਮੈਂ ਬੈਠ ਕੇ ਅਸੀਂ ਇਹਦੇ ਉੱਤੇ ਘਰ-ਵਾਰ ਚਲਾਉਣਾ ਹੁੰਦਾ ਆਪਣਾ ਖਰਚਾ ਪਾਣੀ ਕਰਨਾ ਹੈ ਉਹੀ ਮੇਰਾ ਚਲਾ ਗਿਆ ਤਾਂ ਮੈਂ ਕਿਸੇ ਤਰ੍ਹਾਂ ਡਿਪੈਂਡ ਕਰੂੰਗਾ ਲੱਗਦਾ ਕਿ ਵੱਡਾ ਡਾਕਾ ਪੈ ਗਿਆ ਤੁਹਾਡੀ ਜਿਹੜੀ ਕਮਾਈ ਸੀ ਤੁਹਾਡੀ ਜ਼ਿੰਦਗੀ ਪਰ ਜੇ ਖਾਜ ਮੇਰੀ ਹਾਂਜੀ ਕੱਲ ਸਾਡੇ ਮਾਮਲਾ ਤੇ ਧਿਆਨ ਚ ਆਇਆ ਸੀਗਾ 72 ਸਾਲ ਦੇ ਬਜ਼ੁਰਗ ਉਹਨਾਂ ਨੇ ਸਾਨੂੰ ਰਿਪੋਰਟ ਕੀਤੀ ਸੀ ਵੀ ਮੇਰੇ ਮੈਨੂੰ ਐਲ ਪੀ ਜੀ ਕੰਪਨੀ ਵੱਲੋਂ ਕੰਟੈਕਟ Google ਤੋਂ ਹੋਇਆ ਸੀਗਾ Google ਤੋਂ ਉਹਨਾਂ ਨੇ ਕੰਟੈਕਟ ਕੀਤਾ ਤੇ ਉਹਨਾਂ ਨੇ ਜਦੋਂ ਮੈਂ ਸਰਵਿਸ ਲੈਂਦੇ ਲਈ ਤੇ ਉਹਨਾਂ ਨੇ ਮੈਨੂੰ 20 ਰੁਪਏ ਪਾਉਣ ਲਈ ਕਿਹਾ ਸੀਗਾ ਤੇ ਮੈਂ ਰਿਸਪੌਂਡ ਕਰ ਦਿੱਤਾ ਤੇ ਇਸੇ ਲੜੀ ਦੇ ਵਿੱਚ ਉਹਨਾਂ ਕੋਲੋਂ ਉਹਨਾਂ ਦੇ ਖਾਤੇ ਦੇ ਵਿੱਚੋਂ ਜਿਹੜੇ ਪੈਸੇ ਹੋ 50 5000 ਰੁਪਏ ਦੀਆਂ ਲਗਭਗ 22 ट्रांजैक्शंस ਜਿਹੜੀਆਂ ਹੋ ਗਈਆਂ ਤੇ ਇਸ ਸਬੰਧੀ ਜਦੋਂ ਉਹਨਾਂ ਨੇ ਸਾਨੂੰ ਇਮੀਡੀਏਟ ਰਿਪੋਰਟ ਕੀਤਾ ਸੀ ਉਹਨਾਂ ਦੀ ਹੈਲਪਲੀ ਇਹ ਆਪਣੀ ਜਿਹੜੀ ਹੈ ਉਹ ਕੰਪਲੇਂਟ ਜਿਹੜੀ ਦਰਜ ਕਰਵਾ ਦਿੱਤੀ ਹੈ ਤੇ ਐਫ ਆਈ ਆਰ ਵੀ ਰਜਿਸਟਰ ਹੋ ਚੁੱਕੀ ਹੈ ਤੇ ਅਸੀਂ ਜਿਹੜੇ ਵੀ ਨਾਲ ਮਾਲੂਮ ਵਿਅਕਤੀ ਹੈ ਉਹਨਾਂ ਦੇ ਬੈਂਕ ਅਕਾਊਂਟਸ ਕਰਕੇ ਜਿਹੜੀ ਅਗਲੀ ਤਫਤੀਸ਼ ਕੰਮ ਚ ਲੈਣ ਦੀ ਹੈ ਸਰ ਬੈਂਕਾਂ ਨਾਲ ਵੀ ਸੰਪਰਕ ਹੋਇਆ ਇਸ ਬਾਰੇ ਕਿਹੜਾ ਡਾਟਾ ਦੇ ਚ ਬਿਲਕੁਲ ਜੀ ਸਾਰਾ ਡਾਟਾ ਅਭਟੇਨ ਅਸੀਂ ਕਰਨ ਦੇ ਲਈ ਕਰੰਟਲੀ ਸਾਰਾ ਜਿਹੜੇ ਐਫਰਟਸ ਉਹ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਜਿਹੜੇ ਆ ਦੋਸ਼ੀਆਂ ਨੂੰ ਟ੍ਰੇਸ ਕਰਕੇ ਦੇਰੀ ਆਪ ਅਗਲੀ ਬੰਦੀ ਕਾਰਵਾਈ ਅਮਚ ਲੈਣ ਦੀ ਜੋ ਸਰ ਲੋਕਲ ਨੂੰ ਕੀ ਅਪੀਲ ਕਰਨਾ ਚਾਹੁੰਗੇ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦੇ ਬੱਚੇ ਹੈ ਅਗੇ ਉਹਨਾਂ ਨੂੰ ਕੀ ਦੇਖੋ ਪਹਿਲਾ ਵੰ ਮੈਂ ਹਮੇਸ਼ਾ ਦੀ ਤਰ੍ਹਾਂ ਹੀ ਜਿਹੜੀ ਤੁਹਾਡੇ ਮਾਧਿਅਮ ਰਹੀ ਅਸੀਂ ਆਮ ਪਬਲਿਕ ਨੂੰ ਅਪੀਲ ਕਰਦੇ ਰਹੇ ਨੇ ਆ ਕਿ ਕਿਸੇ ਵੀ ਅਨਨੋਨ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਅਲਿਓਰ ਕਰਕੇ ਤੁਹਾਨੂੰ ਰਿਸਪੌਂਡ ਕਰਨ ਦੀ ਕੋ 5 ਰੁਪਏ 10 ਰੁਪਏ ਦੇ ਕਰਕੇ ਕੋਈ ਬੈਨੀਫਿਟ ਲੈਣ ਦੀ ਕਵੇ ਤੇ ਕਦੇ ਵੀ ਰਿਸਪੌਂਡ ਨਾ ਕਰੋ ਤੇ ਦੂਸਰੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਹੈ ਮੈਂ ਆਮ ਤੌਰ ਦੇ ਉੱਤੇ ਜਿਹੜਾ ਮੇਰਾ ਇੱਕ ਇੱਕ ਨਿੱਜੀ ਮੇਰਾ ਇੱਕ ਸੁਝਾਅ ਹੈ ਆਮ ਪਬਲਿਕ ਨੂੰ ਵੀ ਜਿਹੜਾ ਤੁਹਾਡਾ ਕਮਿਊਨੀਕੇਸ਼ਨ ਲਈ ਜਾਂ ਜਿਹੜਾ ਤੁਸੀਂ ਆਪ ਆਪਸੀ ਰਿਸ਼ਤੇਦਾਰਾਂ ਦੋਸਤਾਨਾ ਜਾਂ ਹੋਰ ਵਾਰਤਾ ਲਈ ਗੱਲਬਾਤ ਕਰਨੀ ਜਿਹੜੇ ਫੋਨ ਦੀ ਵਰਤੋਂ ਕਰਦੇ ਹੋ ਉਹਨੂੰ ਬੈਂਕ ਦੇ ਨਾਲ ਕੰਟੈਕਟ ਕੰਟੈਕਟ ਜਿਹੜਾ ਕਨੈਕਟ ਨਾ ਕਰੋ ਉਹਦੀ ਉਹਨੂੰ ਜਿਹੜਾ ਇੱਕ ਸੈਪਰੇਟ ਨੰਬਰ ਰੱਖੋ ਜਿਹਦੇ ਤੋਂ ਤੁਸੀਂ ਆਪਣੀਆਂ ਫਾਈਨੈਂਸ਼ੀਅਲ ਸਰਵਿਸਿਜ਼ ਲੈ ਸਕਦੇ ਹੋ ਤੇ ਇਦਾਂ ਦੇ ਇਹ ਜਿਹੜਾ ਇੱਕ ਸੁਝਾਅ ਵਰਤਣ ਦੇ ਉੱਤੇ ਤੁਸੀਂ ਜਿਹੜਾ ਵਾ ਕਿਸੇ ਦੀ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਕਨਵਰਸੇਸ਼ਨ ਉਤੋਂ ਬਚ ਸਕਦੇ ਹੋ ਸਾਈਬਰ ਠੱਗੀ ਤੋਂ ਬਚ ਸਕਦੇ ਸਰ ਜਿਸ ਤਰ੍ਹਾਂ ਉਹਨਾਂ ਨੇ ਗੋਗੋ ਤੋਂ ਨੰਬਰ ਲੈ ਰਿਹਾ ਲੱਗਦਾ ਕਿ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਵੀ ਕੋਈ ਵੀ ਨੰਬਰ ਜਿਹੜਾ ਅਨਨੋਨ ਆ ਪੂਰੀ ਵਰਤੋਂ ਨਹੀਂ ਕਰਨੀ ਕਿਉਂਕਿ ਜਿੰਨਾ ਸਪੈਸਿਫਿਕ ਨੰਬਰ ਆਉਂਦਾ। ਬਿਲਕੁਲ ਦੀ ਆ ਆਮ ਤੌਰ ਤੇ ਬਿਲਕੁਲ ਇਹ ਧਿਆਨ ਰੱਖਣ ਵਾਲੀ ਗੱਲ ਹੈਗੀ ਹੈ ਵੀ Google ਤੋਂ ਤੁਸੀਂ ਜਿਹੜੇ ਉਹਨਾਂ ਦੇ ਉਸੇ ਟ੍ਰਸਟੇਬਲ ਜਿਹੜੀ ਸਾਈਟ ਤੇ ਜਾ ਕੇ ਹੀ ਜਿਹੜੀਆਂ ਜਾ ਕੇ ਕੰਟੈਕਟ ਕਰੋ ਜਦੋਂ ਆਪਾਂ ਆਮ ਤੌਰ ਤੇ Google ਤੋਂ ਸਰਚ ਕਰਦੇ ਆ ਤੇ ਤੁਸੀਂ ਦੇਖੋਗੇ ਬਹੁਤ ਸਾਰੇ ਫੇਕ ਪੇजेस ਦਾ ਫੇਕ ਇਸ ਤਰ੍ਹਾਂ ਦੀਆਂ ਸਾਈਟਸ ਜਿਹੜੀਆਂ ਬਣੀਆਂ ਹੋਈਆਂ ਜਿਹੜੀਆਂ ਜਿਹੜੀਆਂ ਤੇ ਅਸੀਂ ਰਿਸਪੌਂਡ ਕਰਦੇ ਆ ਤੇ ਸਾਡੇ ਨਾਲ ਸਾਈਬਰ ਠੱਗੀ ਹੋ ਜਾਂਦੀ ਹੈ।